ਸਰ, ਜਿਹੜੇ ਨਰਿੰਦਰ ਮੋਦੀ ਨੇ, ਉਹਨਾਂ ਦਾ ਇਹ ਕਹਿਣਾ ਜੋ ਕਾਂਗਰਸ ਦੀ ਸੱਤਾ ਸੀ ਜਦੋਂ ਅ, ਦਿੱਲੀ ਦੇ ਜਿਹੜੇ ਅ, ਜਿਹੜੇ ਰਿਮੋਟ ਦੇ ਨਾਲ ਜਿਹੜੀ ਅ, ਕਾਂਗਰਸ ਸਰਕਾਰ ਹੈ ਉਹ ਪੰਜਾਬ ਦੇ ਚਲਾਉਣਾ ਚਾਹੁੰਦੇ ਸੀਗੇ, ਪਰ ਜਿਹੜੇ ਅ, ਅ, ਕੈ- ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਨੇ ਅ, ਦੇਸ਼ ਬਣਨ ਤੋਂ ਮਨਾ ਕਰਤਾ ਤੇ ਜਿਸ ਤੋਂ ਬਾਅਦ ਜਿਹੜੀ ਅ, ਉਹਨਾਂ ਦੀ ਜੋ ਉਹਨਾਂ ਨੂੰ ਸੱਤਾ ਤੋਂ ਹਟਾ ਦਿੱਤਾ ਜਾਂਦਾ, ਕਿਸ ਕਿਵੇਂ ਦੇਖਦੇ ਜੀ ਤੁਸੀਂ?
ਦੇਖੋ, ਗੱਲ ਇਹ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਕਿਸੇ ਮੁੱਦੇ ਤੇ ਰਾਜਨੀਤੀ ਕਰਨ।
ਜੀ।
ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਕਾਂਗਰਸ ਨੇ ਕੀ ਕੀਤਾ, ਨਹੀਂ ਕੀਤਾ। ਮੁੱਖ ਮੰਤਰੀ ਕਾਂਗਰਸ ਪਾਰਟੀ ਨੇ ਬਣਾਇਆ ਸੀ ਅਮਰਿੰਦਰ ਸਿੰਘ ਨੂੰ। ਅਮਰਿੰਦਰ ਸਿੰਘ ਦੋ ਵਾਰ ਸਾਡੇ ਕਾਂਗਰਸ ਦੇ ਚੀਫ ਮਿਨਿਸਟਰ ਰਹੇ, ਲੇਕਿਨ ਮੁੱਖ ਮੰਤਰੀ ਹੁੰਦਿਆਂ ਹੋਇਆਂ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਔਰ ਲੋਕਾਂ 'ਚ ਬੜਾ ਉਦਾਸੀ ਦਾ ਆਲਮ ਸੀ। ਕਾਂਗਰਸ ਵਰਕਰ ਬੜਾ ਨਾਰਾਜ਼ ਸੀ। ਇਹ ਪੰਜਾਬ ਦੇ ਲੋਕ ਜਾਣਦੇ ਨੇ, ਉਹ ਆਪਣੇ ਘਰ ਤੋਂ ਬਾਹਰ ਨਹੀਂ ਨਿਕਲੇ ਔਰ ਇਸ ਕਰਕੇ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਉਤਾਰਿਆ। ਔਰ ਜਿਸ ਤੋਂ ਬਾਅਦ ਇੱਕ ਰਾਜੇ ਮਹਾਰਾਜਾ ਨੂੰ ਉਤਾਰ ਕੇ ਇੱਕ ਸਧਾਰਨ ਪਰਿਵਾਰ ਦਾ ਵਿਅਕਤੀ, ਦਲਿਤ ਵਿਅਕਤੀ, ਜਿਹਦਾ ਨਾਮ ਚਰਨਜੀਤ ਸਿੰਘ ਚੰਨੀ ਸੀਗਾ, ਉਹਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਔਰ ਰਾਜੇ ਮਹਾਰਾਜੇ ਨੂੰ ਉਤਾਰਿਆ। ਆਲਰੇਡੀ ਉਹਨਾਂ ਲੋਕਾਂ ਨੇ ਇਸ ਪੰਜਾਬ ਦਾ ਬਹੁਤ ਮਾੜਾ ਹਾਲ ਕੀਤਾ ਸੀ।
ਤੇ ਸਰ, ਮੋਦੀ ਸਰ ਮੋਦੀ ਸਾਹਿਬ ਮੋਦੀ ਸਾਹਿਬ ਨੇ ਇਹ ਵੀ ਕਿਹਾ ਕਿ ਦੁਰਭਾਗਿਆ ਦੇ ਨਾਲ ਜਿਹੜੀ ਪੰਜਾਬ ਸਰਕਾਰ ਹੈ ਫਿਰ ਜਿਹੜੀ
ਸਰ, ਇਹ ਤੁਹਾਡੀ ਘੜੀ ਨੂੰ ਲੈ ਕੇ ਤੁਹਾਡੀ ਗੱਡੀ ਨੂੰ ਲੈ ਕੇ ਲਗਾਤਾਰ ਸਵਾਲ ਕੀਤੇ ਜਾ ਰਹੇ ਨੇ। ਰਵਨੀਤ ਸਿੰਘ ਬਿੱਟੂ।
ਪ੍ਰਧਾਨ ਮੰਤਰੀ ਕਹਿ ਰਹੇ ਨੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਮੂਰਖ ਬਣਾ ਰਹੇ ਲੋਕ।
ਚਲਾਈ ਜਾ ਰਹੀ ਹੈ।
ਅਰੇ, ਪ੍ਰਧਾਨ ਮੰਤਰੀ ਕੁਝ ਵੀ ਕਹੇ, ਪ੍ਰਧਾਨ ਮੰਤਰੀ ਦਾ ਕੰਮ ਹੈ ਕਿ ਜਾਣ ਬੁੱਝ ਕੇ ਐਸਾ ਬਿਆਨ ਦੇਣਾ ਜਿਹਦੇ ਨਾਲ ਖਲਬਲੀ ਪੈਦਾ ਹੋਵੇ। ਉਹਨਾਂ ਨੂੰ ਇਹ ਵੀ ਪਤਾ ਹੈ ਕਿ ਆਮ ਆਦਮੀ ਪਾਰਟੀ ਦੇ ਨਾਲ ਕਾਂਗਰਸ ਪਾਰਟੀ ਆਹਮਣੇ ਸਾਹਮਣੇ ਲੜ ਰਹੀ ਹੈ। ਸੰਗਰੂਰ ਦੇ ਅੰਦਰ, ਚਾਹੇ ਉਹ ਲੁਧਿਆਣਾ ਹੋਵੇ, ਸਾਡੇ ਲੋਕ ਵੱਡੀ ਟੱਕਰ ਦੇ ਰਹੇ ਨੇ। ਅਸੀਂ ਚੰਨੀ ਸਾਹਿਬ ਨੂੰ ਜਲੰਧਰੋਂ ਉਤਾਰਿਆ ਹੋਇਆ ਹੈ ਔਰ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਨੂੰ। ਅੱਜ ਮੈਨੂੰ ਲੱਗਦਾ ਕਿ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਕਾਂਗਰਸ ਪਾਰਟੀ ਪੰਜਾਬ ਦੇ ਅੰਦਰ ਸੀਟਾਂ ਜਿੱਤ ਰਹੀ ਹੈ।
ਸਰ, ਤੁਹਾਡੀ ਘੜੀ ਤੁਹਾਡੀ ਗੱਡੀ ਨੂੰ ਤੇ ਘੜੀ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ ਰਵਨੀਤ ਸਿੰਘ ਬਿੱਟੂ, ਕਹਿੰਦੇ ਕਿ
ਤੇ ਸਰ, ਮੋਦੀ ਸਾਹਿਬ ਦਾ ਇਹ ਕਹਿਣਾ ਕਿ ਅੱਜ ਵੀ ਜਿਹੜੀ ਸਰਕਾਰ ਹੈ।
ਇਹ ਤਾਂ ਪੁਰਾਣਾ ਹੋ ਗਿਆ, ਅੱਠ ਵਾਰੀ ਮੈਂ ਜਵਾਬ ਦਿੱਤਾ।
ਤੁਹਾਨੂੰ
ਇਹਦਾ मतलब अभी धीरे धीरे बिट्टू ये भी बताएगा कि मैं पैंट के नीचे और अ, जूतों के बीच में क्या पहनता हूँ। ਜਿਹੜਾ ਬੰਦਾ ਹੁਣ ਮੇਰੇ ਪੈਂਟ, ਮੇਰੇ ਕੱਪੜੇ, ਮੇਰੀ ਘੜੀ, ਮੇਰੀ ਗੱਡੀ, ਮੇਰੀਆਂ ਜਰਾਬਾਂ ਦੀ ਨਿਗਾਹ ਰੱਖਦਾ ਹੈ, ਸਮਝ ਲਓ ਗਿਆ ਹੈ।
ਤੇ ਸਰ, ਮੋਦੀ ਸਾਹਿਬ ਦਾ ਇਹ ਵੀ ਕਹਿਣਾ ਜਿਹੜੀ ਅੱਜ ਦੀ ਸ- ਮੁੱਖ ਮੰਤਰੀ ਅ, ਜਿਹੜੇ ਅ, ਭਗਵੰਤ ਮਾਨ ਨੇ ਉਹ ਆਪਣਾ ਫੈਸਲਾ ਆਪ ਜਿਹੜੇ ਮੁੱਖ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹ ਆਪਣਾ ਫੈਸਲਾ ਆਪ ਨਹੀਂ ਲੈ ਸਕਦੇ, ਪਰ ਇੱਕ ਜੂਨ ਇੱਕ ਜੂਨ ਜਦੋਂ ਅ, ਜਿਹੜੇ ਅਰਵਿੰਦ ਕੇਜਰੀਵਾਲ ਨੇ ਜੇਲ੍ਹ ਜਾਣ ਤੋਂ ਜਿਹੜੀ ਪੰਜਾਬ ਦੀ ਸਿਆਸਤ ਆ ਫਿਰ ਠੱਪ ਹੋ ਜਾਊਗੀ।
ਔਰ ਮੈਂ ਜੋ ਕਰਦਾ, ਕੋਈ ਅੱਜ ਦਾ ਨਹੀਂ ਕਰਦਾ, ਸ਼ੁਰੂ ਤੋਂ ਇਹੀ ਕਰਦਾ। ਕੌਣ ਕਹਿ ਰਿਹਾ ਹੈ? ਕੌਣ ਕਹਿ ਰਿਹਾ ਹੈ?
ਅ, ਮੋਦੀ ਸਾਹਿਬ ਕਹਿ ਰਹੇ ਨੇ।
अरे, मोदी साहब जो भी कहें यार, हमें मोदी का कोई जवाब नहीं देना। मोदी मोदी ज- जैसा कोई झूठा देश का प्रधानमंत्री नहीं है।
ਤੇ ਉਹ ਕਹਿ ਰਹੇ ਇੱਕ ਤਰੀਕ ਤੋਂ ਬਾਅਦ ਫਿਰ ਜਿਹੜੀ ਸਰਕਾਰ ਹੈ ਪੰਜਾਬ ਦੀ ਜੇਲ੍ਹ ਦੇ ਵਿੱਚੋਂ ਚੱਲੇਗੀ।
ਮੈਂ ਕਿਹਾ, ਬੀਜੇਪੀ ਦੀ ਸਰਕਾਰ ਕੌਣ ਚਲਾ ਰਿਹਾ ਹੈ? ਖਾਲੀ ਨਰਿੰਦਰ ਮੋਦੀ।
ਸਰ, ਗਿਰ ਜਾਣਾ।
ਸਾਰੇ ਦੇਸ਼ ਦੇ ਬੀਜੇਪੀ ਦੇ ਲੋਕ, ਲੀਡਰ ਪਰੇਸ਼ਾਨ ਨੇ। ਗਡਕਰੀ ਸਾਹਿਬ ਤੋਂ ਲੈ ਕੇ ਰਾਜਨਾਥ ਸਾਹਿਬ ਤੋਂ ਲੈ ਕੇ ਸਭ ਲੋਕ, ਸਭ ਪਰੇਸ਼ਾਨ ਹੈ। ਕੋਈ ਬੰਦਾ
ਦਾ ਹੁੰਗਾਰਾ ਮਿਲਿਆ।
ਅੱਜ ਭਗਵਾਨ ਵਾਲਮੀਕੀ ਧੂਣਾ ਸਾਹਿਬ ਟਰਸਟ ਤੇ ਅੰਬੇਡਕਰ ਏਕਤਾ ਮਿਸ਼ਨ ਦਾ ਅ, ਸਾਂਝਾ ਪ੍ਰੋਗਰਾਮ ਸੀਗਾ, ਜਿਹੜਾ ਅਸੀਂ ਹਰ ਸਾਲ ਸਮਾਜਿਕ ਸਮਾਨਤਾ ਸਮਾਰੋਹ ਜਿਹੜਾ ਅਸੀਂ ਹਰ ਸਾਲ ਮਨਾਉਂਦੇ ਆ, ਜੋ ਬਾਬਾ ਸਾਹਿਬ ਦਾ ਇੱਕ ਸੰਦੇਸ਼ ਸੀਗਾ, ਉਹ ਅਸੀਂ ਜਨ ਜਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਪੜ੍ਹੋ, ਜੁੜੋ, ਸੰਘਰਸ਼ ਕਰੋ। ਅੱਜ ਕੱਲ੍ਹ ਤੁਸੀਂ ਦੇਖਦੇ ਆ ਕਿ ਕਿੱਦਾਂ ਗਰੀਬ ਲੋਕ ਬੱਚਿਆਂ ਦਾ ਐਜੂਕੇਸ਼ਨ ਦੇ ਨਾਂ ਤੇ ਜਾਂ ਹੋਰ ਇੱਦਾਂ ਸ਼ੋਸ਼ਣ ਹੋ ਰਿਹਾ ਪਿਆ ਵਾ। ਜਿਹੜੇ ਕਾਫੀ ਬੱਚੇ ਇੱਦਾਂ ਦੇ ਆ ਜਿਹੜੇ ਪੜ੍ਹੇ ਲਿਖੇ ਆ, ਪਰ ਉਹਨਾਂ ਨੂੰ ਅੱਜ ਕੱਲ੍ਹ ਨੌਕਰੀਆਂ ਨਹੀਂ ਮਿਲ ਰਹੀਆਂ, ਠੀਕ ਹੈ ਨਾ? ਅੱਜ ਰਾਜਾ ਵੜਿੰਗ ਜੀ ਜਿਹੜੇ ਸਾਡੇ ਇਸ ਸਮਾਗਮ 'ਚ ਪਹੁੰਚੇ, ਮੈਂ ਪਹਿਲਾਂ ਉਹਨਾਂ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਆਪਣੇ ਇੰਨੇ ਬਿਜ਼ੀ ਸ਼ਡਿਊਲ ਵਿੱਚੋਂ ਟਾਈਮ ਕੱਢ ਕੇ ਸਾਡੇ ਇਸ ਸਮਾਗਮ ਦੇ ਵਿੱਚ ਪਹੁੰਚੇ।
ਕੀ- ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇ ਕੇ ਗਏ ਨੇ, ਕਿਸ ਤਰ੍ਹਾਂ ਦਾ ਜਿਹੜਾ ਭਰੋਸਾ ਉਹਨਾਂ ਨੂੰ ਦਵਾਇਆ ਗਿਆ?
ਅੱਜ ਸਾਰੇ ਸਮਾਜ ਵੱਲੋਂ ਇੱਕ ਭਰੋਸਾ ਦਿੱਤਾ ਗਿਆ ਜੀ। ਤੁਸੀਂ ਤੁਹਾਡੇ ਸਾਹਮਣੇ ਹੀ ਕਿੰਨਾ ਮਹਿਲਾਵਾਂ ਦਾ ਇਕੱਠ ਸੀ, ਸਾਰੇ ਸਮਾਜ ਵੱਲੋਂ ਇੱਕ ਮੈਸੇਜ ਗਿਆ ਵਾ।
ਅਪੀਲ ਕੀ ਕਰਨਾ ਚਾਹੁੰਦੇ ਹੋ?
ਮੈਂ ਤਾਂ ਅਪੀਲ ਆਹੀ ਕਰਨਾ ਚਾਹੁੰਦਾ ਸਾਰੇ ਸਮਾਜ ਨੂੰ, ਬਾਬਾ ਸਾਹਿਬ ਨੇ ਬਹੁਤ ਸੰਘਰਸ਼ ਕਰਕੇ ਸਾਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ। ਜਿਹੜਾ ਵੋਟ ਦਾ ਅਧਿਕਾਰ ਹੈ, ਤੁਸੀਂ ਜਿੰਨੀਆਂ ਵੀ ਪਾਰਟੀਆਂ ਅੱਜ ਚੁਣਾਵ ਮੈ- ਚੁਣਾਵ ਮੈਦਾਨ ਦੇ ਵਿੱਚ ਨੇ, ਉਹਨਾਂ ਸਾਰਿਆਂ ਦਾ ਮੈਨੀਫੈਸਟੋ ਪੜ੍ਹੋ, ਫਿਰ ਆਪਣੀ ਸੋਚ ਸਮਝ ਕੇ ਆਪਣਾ ਜਿਹੜਾ ਮਤ ਵੋਟ ਪਾਉਣ ਦਾ ਅਧਿਕਾਰ ਹੈ ਉਹਨੂੰ ਯੂਜ਼ ਕਰੋ, ਪਰ ਵੋਟ ਜ਼ਰੂਰ ਪਾਓ।